ਅੱਜ ਆਪਾਂ ਆਪਣੇ ਗਵਾਂਢੀਆਂ ਦੇ ਘਰੇ ਆਏ ਹੋਏ ਆਗੇ ਤੇ ਅੰਗਦ ਦੀ ਫਰੈਂਡ ਬਣੀ ਹੋਈ ਆ ਤੇ ਇਹਨੂੰ ਇਦਾਂ ਹੀ ਦੱਸਿਆ ਨਾ ਪਿਆ ਵੀ ਅੰਗਦ ਦੀ ਚਾਚੀ ਆਈ ਹੈਗੀ, ਹਨਾ? ਮਨਰਾਜ ਵੀ ਆਇਆ ਹੋਇਆ ਉਹਦਾ ਨਾਲ। ਮਨਰਾਜ ਦਾ ਵੀ ਫਿਰ ਮੈਂ ਇਹਨੂੰ ਕੀ
ਦੀਦੀ, ਮੈਂ ਤੁਹਾਡੇ ਬਾਰੇ ਕਰ ਸਕਦੀ ਤੁਹਾਡੇ ਵਰਗੇ ਕਰ ਸਕਦੀ ਹਾਂ ਦੀਦੀ ਮੈਂ।
ਕਰਕੇ ਦਿਖਾ।
ਕਹਿੰਦੀ ਮੈਂ ਜੰਪ ਕਰਕੇ ਦਿਖਾਉਣੀ ਆ।
ਦੀਦੀ, ਦੇਖੋ ਮੈਂ ਤਾਂ
ਚੰਗੀ ਤਰ੍ਹਾਂ ਕਰ, ਚੰਗੀ ਤਰ੍ਹਾਂ।
ਬਸ ਮੈਂ ਥੱਕ ਗਈ ਹਾਂ।
ਇਹ ਦੋਨੇ ਭੈਣਾਂ ਬਹੁਤ ਪਿਆਰੀਆਂ ਨੇ, ਬਹੁਤ ਪਿਆਰੀ ਇੱਕ ਦੂਜੇ ਨੂੰ।
ਬਹੁਤ ਪਿਆਰੀ, ਬਹੁਤ ਪਿਆਰ ਕਰਦੇ ਅਸੀਂ ਇੱਕ ਦੂਜੇ ਨੂੰ।
ਕੀ ਕਹਿੰਦੇ ਆ, ਬਾਕੀ ਤੁਸੀਂ ਭਾਈ ਆਪਣਾ ਆਪਣਾ ਹਿਸਾਬ ਲਾ ਲਿਓ ਵੀ ਕਿੰਨਾ ਕੁ ਪਿਆਰ ਕਰਦੇ ਆ, ਹਨਾ ਵੀ?
ਹਾਂ।
ਆਪਣੀ ਦੀਦੀ ਨੂੰ ਕਿੰਨਾ ਪਿਆਰ ਕਰਦੀ ਆ?
ਬਹੁਤ।
ਬਹੁਤ।
ਇੱਕ ਵਾਰੀ ਦੀਦੀ ਮੈਨੂੰ ਮਾਰਦੀ ਵੀ ਆ।
ਇੱਕ ਵਾਰੀ, ਹਾਂ, ਇਹੀ ਮੈਂ ਦੱਸਣ ਲੱਗੀ ਸੀਗੀ ਵੀ ਤੁਸੀਂ ਆਪੇ ਹਿਸਾਬ ਲਾ ਲਓ ਕਿੰਨਾ ਕੁ ਪਿਆਰ ਕਰਦੇ ਨੇ। ਪਰ ਉੱਦਾਂ ਇਹਨਾਂ ਦੀ ਇੱਕ ਗੱਲ ਬਹੁਤ ਵਧੀਆ ਆ ਵੀ ਇਹ ਓਪਰਾ ਨਹੀਂ ਕਰਦੀਆਂ। ਜਦੋਂ ਵੀ ਆਉਣੇ ਹੁੰਦੇ ਆਗੇ ਜਾਂ ਮਿਲਦੇ ਆਗੇ, ਇਹ ਵਧੀਆ ਸਾਨੂੰ ਪਿਆਰ ਨਾਲ ਮਿਲਦੇ ਆਗੇ। ਸਾਨੂੰ ਫੀਲ ਜਿਹਾ ਨਹੀਂ ਹੁੰਦਾ ਹੈਗਾ ਵੀ ਅਸੀਂ ਇੰਨੇ ਟਾਈਮ ਬਾਅਦ ਮਿਲੇ ਆ ਜਾਂ ਵੀ ਕਦੇ ਕਦੇ ਮਿਲਦੇ ਨੂੰ ਬੱਚਾ ਬੁਲਾਉਂਦਾ ਨਹੀਂ ਹੁੰਦਾ। ਕਈ ਵਾਰ ਉੱਦਾਂ ਦੇ ਬੱਚੇ ਹੁੰਦੇ ਆ।
ਦੀਦੀ, ਇੰਨਾ ਕਰ ਸਕਦੇ ਹੋ?
ਮੈਂ ਤਾਂ ਕਰ।
ਤੁਸੀਂ ਰੈਡੀ ਨਹੀਂ ਹੋਣਾ?
ਹਾਂ।
ਸੀਸ ਨੇ ਜਾਣਾ ਨਹੀਂ ਸਾਡੇ ਨਾਲ?
ਕਿੱਧਰ?
ਘੁੰਮਣ।
ਅਸੀਂ ਜਾ ਰਹੇ ਹਾਂ ਘੁੰਮਣ।
ਕਿੱਧਰ? ਕਿੱਲੇ ਘੁੰਮਣ?
ਮੈਂ ਤੇ ਸਾਰੇ ਜਣੇ ਗੱਡੀ 'ਚ ਚੱਲੇ ਆ।
ਮੈਂ ਵੀ ਜਾਣਾ।
ਬਾਏ।
ਨਹੀਂ, ਮੈਂ ਵੀ ਜਾਣਾ।
ਹਿੱਲ ਨਾ ਡੇਗ ਦੇਂਗੀ। ਦੇਖ ਲਓ ਵੀ ਬੱਚਿਆਂ ਨੇ ਕੰਮ ਕਰਨੇ ਸ਼ੁਰੂ ਕਰ ਦਿੱਤੇ। ਇਹਦੇ ਨਾਲ ਮੈਂ ਵੀ ਝੂਟੇ ਲੈਣੀ ਆ। ਮੈਂ ਕਿਹਾ ਟੁੱਟ ਜਾਣਾ, ਇਹ ਕਹਿੰਦੇ ਨਹੀਂ, ਆ ਜਾ ਆ ਜਾ।
ਇਹ ਨਹੀਂ ਟੁੱਟਦਾ।
ਇਹ ਨਹੀਂ ਟੁੱਟਦਾ, ਇਹਦੇ ਤਾਂ ਗਲੂ।
ਕਿੰਨਾ ਦਾ ਥੱਲੇ ਚੱਲ ਗਿਆ।
ਹਾਂ।
ਨਹੀਂ, ਇਹ ਇਸ ਤਰ੍ਹਾਂ ਦਾ ਹੀ ਆ।
ਮੈਂ ਕਿਹਾ ਮੇਰੇ 'ਚ ਭਾਈ ਬਹੁਤ ਭਾਰ ਹੈ, ਇਹਦਾ ਕੰਮ ਜਾ ਹੋ ਜਾਣਾ। ਚੱਲੀਏ ਆਪਾਂ ਘੁੰਮਣ?
ਨਹੀਂ।
ਘੁੰਮਣ ਜਾਂਦੇ ਅਸੀਂ।
ਆ ਜਾ, ਘੁੰਮਣ ਚੱਲੀਏ।
ਚਲੋ।
ਉਹ ਪਾਪਾ ਨੇ ਕਿਹਾ ਵੀ ਬਹਿ ਜਾਓ ਗੱਡੀ 'ਚ ਜਾ ਕੇ।
ਠੀਕ ਹੈ, ਚੱਲ।
ਤੁਸੀਂ ਮੇਰੇ ਸ਼ੂਜ਼ ਪਾ ਲੈਣੇ ਸੀ।
ਆਉਣੇ ਨਹੀਂ ਸੀਗੇ, ਪੈਰ ਵੱਡਾ।
ਆਉਣੇ ਨਹੀਂ, ਤੁਹਾਡਾ ਪੈਰ ਭਾਰਾ।
ਤੇ ਹੁਣ ਅਸੀਂ ਪਤਾ ਨਹੀਂ ਕਿਹੜੇ ਰਸਤੇ ਤੇ ਆ ਗਏ।
ਬਸ ਠੀਕ ਆ।
ਮੈਂ ਤਾਂ ਭਾਈ ਪੰਗਾ ਹੀ ਲੈ ਲਿਆ ਕਿਉਂਕਿ ਮੇਰੇ ਪਾਈ ਹੋਈ ਹੈ ਚੱਪਲ। ਚੱਪਲ ਨਾਲ ਤੁਰਨਾ ਬੜਾ ਔਖਾ ਹੋਇਆ ਪਿਆ।
ਇਸ ਮੇਰਾ ਹੱਥ
ਆਹ ਸਾਡਾ ਮਨਰਾਜ ਵੀ ਆ ਗਿਆ।
ਕੀ ਕਰ ਰਹੇ ਹੋ?
ਮਨਰਾਜ ਅੱਗੇ ਅੱਗੇ ਆ।
ਓਹੋ, ਇਸ ਮੈਂ ਗੁੱਡ ਬੱਚਾ ਮੈਂ
ਇੱਕ ਮੈਨੂੰ ਖਵਾ ਪਿਆ ਕੇ ਲਿਆਂਦਾ ਆ, ਸਾਹ ਫੁੱਲਦਾ ਹੁਣ ਤਾਂ।
ਟਿੱਕੀਆਂ ਕੈਲਰੀ ਸਾਰੇ ਬਰਨ ਕਰ ਦੇਣੇ ਆ।
ਆਏ ਇਹਨੂੰ ਸਮੋਸੇ ਖਵਾਏ ਹੋਏ ਆ ਜਿਹੜੇ ਮੈਂ ਨਾਰਮਲ ਸਿਚੁਏਸ਼ਨ 'ਚ ਵੀ ਖਾਣੇ ਪਸੰਦ ਨਹੀਂ ਕਰਦੀ।
ਸਮੋਸੇ ਖਾ ਕੇ ਭਾਰ ਸਮੋਸੇ ਖਾ ਕੇ ਭਾਰ ਚੜ੍ਹਨ ਲੱਗ
ਹੌਲੀ ਹੌਲੀ।
ਨੀਚੇ ਸੇ।
ਪਿਕਨਿਕ ਆ ਲਿਆ।
ਮਨਰਾਜ, ਕੀ ਐਕਸਪੀਰੀਅੰਸ ਆ?
ਠੀਕ ਆ, ਵਧੀਆ।
ਮਨਰਾਜ ਕਹਿੰਦਾ ਮੈਨੂੰ ਸਾਰੇ ਇੱਕੋ ਜਿਹੇ ਲੱਗੀ ਜਾਂਦੇ ਆ ਜਿੰਨੇ।
ਸਾਰੇ ਇੱਕੋ ਹੀ ਜਗ੍ਹਾ ਨੇ, ਮੈਂ ਦੋ ਤਿੰਨ ਜਗ੍ਹਾ ਇਹੋ ਜਿਹੀਆਂ ਦੇਖੀਆਂ ਨੇ, ਆਲੇ ਦੁਆਲੇ ਦਰਖਤ, ਇਧਰੋਂ ਪਹਾੜ, ਪਾਣੀ।
ਮੈਂ ਕਿਹਾ ਸਾਰਾ ਕੈਨੇਡਾ ਹੀ ਆਈ ਆ, ਦੋ ਚਾਰ ਚੀਜ਼ਾਂ ਦੇਖ ਲੈ, ਸਾਰੀਆਂ ਸੇਮ ਹੀ ਨੇ। ਭੈਣ ਜੀ ਕਹਿੰਦੇ ਅਮਰੀਕਾ ਦੀ ਡੋਂਕੀ ਨੂੰ ਡੋਂਕੀ ਲਾਓ, ਭੱਜ ਕੇ ਚੜ ਜਾਓ। ਉਹ ਸਾਹਮਣੇ ਵਾਲੇ ਦਾ ਫੋਨ ਡਿੱਗ ਗਿਆ ਪਾਣੀ 'ਚ, ਉਹ ਲੱਭਦੇ ਆ। ਇੰਨੀ ਮਾੜੀ ਵੀ ਨਾ ਹੋਵੇ ਕਿਸੇ ਨਾਲ। ਮਨਰਾਜ, ਫੋਨ ਸਾਂਭ ਕੇ,
ਵਾਓ।
ਮੈਂ ਤਾਂ ਕੱਢਦੇ ਹੀ ਨਹੀਂ।
ਕੱਢਣਾ ਬਣਦਾ ਹੀ ਨਹੀਂ।
ਆ ਜਾ ਕਿੱਧਰ ਗਏ?
ਜੇ ਕਿਸਮਤ ਮਾੜੀ ਹੋਵੇ। ਹੁਣ ਆ ਇੱਥੋਂ ਜਿਹੜੇ ਬ੍ਰਿਜ ਜੇ ਜਦੋਂ ਪਾਰ ਕਰਨਾ ਹੈ, ਉਦੋਂ ਸਲਿੱਪਰੀ ਆ ਗਿਆ, ਇੱਥੋਂ ਕ੍ਰਾਸ ਕਰਨਾ ਹੀ ਬਹੁਤ ਔਖਾ ਹੋ ਗਿਆ ਮੇਰੇ ਲਈ। ਤੇ ਵੈਸੇ ਤਾਂ ਤੁਸੀਂ ਪਹਿਲਾਂ ਵੀ ਕਾਫੀ ਵੀਡੀਓ 'ਚ ਮਿਲੇ ਹੋ, ਤੇ ਵੀਰੇ ਹੋਣੀ ਸਾਡੇ ਗਵਾਂਢੀ ਨੇ ਬੇਗੋਵਾਲ, ਤੇ ਹਮੇਸ਼ਾ ਸਾਨੂੰ ਘੁਮਾਉਣ ਲੈ ਕੇ ਆਉਂਦੇ ਹੈਗੇ। ਜਦੋਂ ਇੱਥੇ ਆਈਏ, ਇਹੀ ਸਾਨੂੰ ਏਅਰਪੋਰਟ ਤੋਂ ਪਿਕ ਕਰ ਲੈਂਦੇ ਆ, ਇਹੀ ਸਾਨੂੰ ਘੁਮਾ ਲਿਆਉਂਦੇ ਹੈਗੇ। ਤੇ ਮਨਰਾਜ ਨੂੰ ਅਸੀਂ ਬੁਲਾ ਲਿਆ ਸੀਗਾ, ਨਾਲੇ ਮਨਰਾਜ ਨੂੰ ਘੁਮਾ ਲਿਆਂਦਾ। ਭੈਣ ਜੀ ਉਹਨਾਂ ਦੇ ਬੱਚੇ ਆ ਤੇ ਬ੍ਰਦਰ ਉਹਨਾਂ ਦਾ, ਤੇ ਸਾਰਿਆਂ ਨੂੰ ਵਧੀਆ ਸਾਨੂੰ ਘੁਮਾਤਾ ਇਹਨਾਂ ਨੇ। ਵਧੀਆ ਵਧੀਆ ਦਿਨ ਸੀਗਾ ਸਾਡਾ, ਪਰ ਇੱਧਰ ਆ ਕੇ ਕੋਈ ਫਾਇਦਾ ਨਹੀਂ ਹੋਇਆ। ਪਾਣੀ ਉਹ ਸੀਗਾ ਕਿਉਂਕਿ ਬਹੁਤ ਔਖਾ ਚੜ੍ਹਾਈ ਸੀਗੀ, ਬਹੁਤ ਔਖੇ ਚੜ੍ਹੇ ਹੈਗੇ।
ਇਹ ਮੰਮੀ ਇਹ ਫਿਰ
ਚੱਪਲਾਂ ਲਾ ਲੀਆਂ, ਹੁਣ ਨੰਗੇ ਪੈਰੀ ਤੁਰਨਾ ਪੈਣਾ। ਅਸੀਂ ਮਨਰਾਜ ਨੂੰ ਅਮਰੀਕਾ ਭੇਜਣ ਚੱਲੇ ਆਂਗੇ, ਬਸ ਥੋੜਾ ਜਿਹਾ ਰਸਤਾ ਰਹਿ ਗਿਆ ਹੈ। ਮਨਰਾਜ, ਕਿਵੇਂ ਰਿਹਾ ਅਮਰੀਕਾ ਦਾ ਸਫ਼ਰ?
ਮੈਂ ਚੱਕ ਲੈਣੀ ਆ, ਮੈਂ ਚੱਕ ਲੈਣਾ ਆ।
ਥੋੜਾ ਜਿਹਾ ਰਸਤਾ ਰਹਿ ਗਿਆ ਪਾਣੀ ਟੱਪ ਕੇ।
ਅੱਗੇ ਜਾਣਾ ਨਹੀਂ ਜਾਣਾ। ਅਸੀਸ,
ਆ ਦੇਖੋ, ਬੱਚਿਆਂ ਨਾਲ ਡੋਂਕੀ ਲਾਉਂਦੇ ਨੇ ਘਰ ਦੇ।
ਅਸੀਸ, ਕੁੜੀ ਗਿੱਲੀ ਕਰਤੀ।
ਭੈਣ ਜੀ, ਮੈਂ ਕਿਹਾ ਦੇਖੋ ਘਰ ਦੇ ਸੋਚਦੇ ਨਹੀਂ ਬੱਚਿਆਂ ਨਾਲ ਡੋਂਕੀ ਲਾਉਣ ਲੱਗੇ।
ਪੱਕੇ ਬੰਦੇ ਕੱਚੇ, ਪੱਕੇ ਬੰਦੇ ਵੀ ਡੌਂਕੀ ਲੱਗ ਰਿਹਾ।
ਠੰਡਾ ਪਾਣੀ ਹੈ।
ਨਹੀਂ, ਠੀਕ ਆ।
ਸਿਟੀਜ਼ਨ ਵਾਲਿਆਂ ਨੂੰ ਡੋਂਕੀ ਲਾਉਣੀ ਪੈ ਰਹੀ ਆ।
ਕੈਨੇਡਾ ਦੇ ਹਾਲ ਆ ਪਾਣੀ।
ਕੈਨੇਡਾ ਦੇ ਹਾਲਾਤ ਇੰਨੇ ਹੋਆ।
ਮੈਂ ਤਾਂ ਪੱਥਰ ਹੀ ਹਿਲਾਈ।
ਧੰਨ ਦੇ ਨੇ, ਧੰਨ ਦੇ ਨੇ ਜਿਹੜੇ ਅਮਰੀਕਾ ਪਹੁੰਚ ਜਾਂਦੇ ਆ।
ਇਹਨੀ ਪੱਥਰ ਹੀ ਲਾਈ।
ਐਵੇਂ ਭੈਣ ਜੀ, ਮੈਂ ਕਿਹਾ ਧੰਨ ਦੇ ਨੇ ਜਿਹੜੇ ਅਮਰੀਕਾ ਪਹੁੰਚ ਜਾਂਦੇ ਆ।
ਬਹੁਤ ਔਖਾ। ਡੰਕੀ ਨਾ ਲਾਇਓ ਵੀਰੇ,
ਹੈ
ਡੋਂਕੀ ਨਾ
ਡੰਕੀ ਨਾ ਲਾਇਓ,
ਇੱਥੇ ਲਾਇਓ।
ਡੋਂਕੀ ਨਾ ਲਾਇਓ।
ਨਾ ਲਾਇਓ।
ਬਹੁਤ ਔਖਾ ਜੇ। ਸਾਲ ਨੂੰ ਬਸ ਪੱਤੇ ਨੇ।
ਜਵਾਕ ਹਲੇ ਤੇਜ਼ ਆ, ਅਸੀਂ ਤਾਂ ਵਾਲੇ ਪਿੱਛੇ ਫਿਰਦੇ ਆ। ਕਿੱਧਰ ਮੁੜ ਗਿਆ ਉਹ? ਡਰ ਗਿਆ ਵਾ।
ਬੜੇ ਜਣੇ ਦੇਖੇ।
ਉਹ ਗੋਰਿਆਂ ਦੇ ਨਿਆਣੇ ਨੇ, ਇੱਕ ਨੇ ਤਾਂ ਛਾਲ ਮਾਰੀ, ਉਹ ਦੂਜਾ ਡਰ ਗਿਆ।
ਲੱਗ ਗਏ ਸਾਰੇ ਜਾਣੇ ਨਹਾਉਣ ਧੋਣ। ਮਨਰਾਜ ਚੱਲ, ਤੇਰੇ ਕਹਿਣ ਤੇ ਅੱਗੇ ਆਏ ਆ। ਉਹ ਲੱਗਿਆ ਛਾਲ ਮਾਰਨ, ਚੱਕੋ ਵੀ। ਘੁੰਮਣ ਫਿਰਨ ਹੋ ਗਿਆ, ਹੁਣ ਵਾਪਸ ਚੱਲਦੇ ਆਂਗੇ।
15 ਕੁ ਮਿੰਟ ਦੀ ਚੀਜ਼ ਆ, ਪਰ ਬਹੁਤ ਸੋਹਣੀ ਆ।
ਆ ਗਏ ਵਾਪਸ। ਮਨਰਾਜ ਨੂੰ ਸੇਫਲੀ ਲੈ ਆਂਦਾ ਸੀ ਅਮਰੀਕਾ। ਮਨਰਾਜ, ਜੀ ਲਾ ਕੇ ਰਹੀਂ ਭਾਈ, ਅਸੀਂ ਹੁਣ ਤੈਨੂੰ ਛੱਡ ਕੇ ਚੱਲ ਜਾਣਾ ਆ, ਠੀਕ ਆ?
ਜੀ ਲਾ ਕੇ ਕੰਮ ਕਰੀ।
ਸਾਰੇ ਜਾਣੇ ਪੁੱਛਦੇ ਸੀਗੇ ਮਨਰਾਜ ਕਿੱਥੇ ਆ, ਮਨਰਾਜ ਆ, ਮਨਰਾਜ ਫੜ ਲਿਆਂਦਾ ਸੀ।
ਚਲੋ ਅਸੀਂ।
ਵਧੀਆ ਸੀਗਾ, ਵਧੀਆ ਰਿਹਾ ਇੱਧਰ ਆ ਕੇ। ਕੱਲ੍ਹ ਦੇ ਦਿਨ ਵਧੀਆ ਲੰਘਿਆ, ਉਹ ਤੋਂ ਬਾਅਦ 'ਚ ਕੋਈ ਵੀਡੀਓ ਨਹੀਂ ਬਣਾਈ ਤੇ ਹੁਣ ਆਪਣੀ ਵਾਪਸੀ, ਆਪਾਂ ਐਬਸਫੋਰਡ ਏਅਰਪੋਰਟ ਤੇ ਬੈਠੇ ਆ। ਜਹਾਜ਼ 'ਚ ਚੱਲੇ ਆਂਗੇ। ਆ ਪੌੜੀਆਂ ਤੋਂ ਐਵੇਂ ਚੜ੍ਹ ਕੇ ਜਾਣਾ ਮੈਨੂੰ ਬਾਹਲਾ ਵਧੀਆ ਲੱਗਦਾ। ਤੇ ਮੈਂ ਕੈਲਗਰੀ ਪਹੁੰਚ ਗਈ ਹੈਗੀ। ਪਤਾ ਨਹੀਂ ਕੀ ਉਹ ਹੋਇਆ ਹੈ, ਜਿੱਦਣ ਮੈਂ ਟੋਰਾਂਟੋ ਤੋਂ ਕੈਲਗਰੀ ਆਈ ਸੀ ਉਸ ਦਿਨ ਨਾ ਮੈਨੂੰ ਫਲਾਈਟ 'ਚ ਇੰਨਾ ਡਰ ਜਿਹਾ ਲੱਗਿਆ, ਕਿਉਂਕਿ ਪਤਾ ਨਹੀਂ ਉਦਣ ਉਹ ਕੀ ਹੋ ਰਿਹਾ ਸੀ, ਫਲਾਈਟ ਨੂੰ ਕੀ ਹੋਇਆ। ਉਦੋਂ ਬਾਅਦ 'ਚ ਹੁਣ ਮੈਨੂੰ ਮਾੜਾ ਜਿਹਾ ਵੀ ਕੁਛ ਹੁੰਦਾ ਆ, ਜਹਾਜ਼ ਹਿੱਲਦਾ ਜਾਂ ਨਾ, ਮੈਨੂੰ ਡਰ ਜਿਹਾ ਲੱਗਣ ਲੱਗ ਜਾਂਦਾ। ਤੇ ਮੈਂ ਹੁਣ ਇੱਥੇ ਆ ਗਈ ਸੀਗੀ, ਭਾਜੀ ਮੈਨੂੰ ਲੈਣ ਆਏ ਨੇ, ਮੈਂ ਆਪਣੀ ਫਰੈਂਡ ਦੇ ਘਰ ਹੀ ਚੱਲੀ ਆਂਗੀ। ਉਦੋਂ ਬਾਅਦ ਦੇ ਵਿੱਚ ਆਪਾਂ ਵੀਰੇ ਨੂੰ ਮਿਲਣਾ ਆ। ਤੇ ਮੈਂ ਹੁਣ ਇਸ ਟਾਈਮ ਆਪਣੀ ਕੰਪਨੀ ਦੀ ਜਿਹੜੀ ਕੈਲਗਰੀ ਵਾਲੀ ਬ੍ਰਾਂਚ ਆ, ਆਫਿਸ ਆ, ਉਹਦੇ ਬਾਹਰ ਸੀਗੀ। ਪਤਾ ਹੀ ਹੈ ਸਾਰਿਆਂ ਨੂੰ ਕਿ ਮੈਂ ਐਕਸਪੀਰੀਅਨ ਨਾਲ ਕੰਮ ਕਰਦੀ ਆਂਗੀ, ਇੰਸ਼ੋਰੈਂਸ ਆਪਾਂ ਕਰਦੇ ਆਂਗੇ। ਤੇ ਜੇ ਤੁਸੀਂ ਇੰਸ਼ੋਰੈਂਸ ਕਰਾਉਣੀ ਹੋਈ, ਕੋਈ ਟਰੈਵਲ ਇੰਸ਼ੋਰੈਂਸ ਕਰਾਉਣੀ ਆ, ਕੋਈ ਲਾਈਫ ਇੰਸ਼ੋਰੈਂਸ ਜਾਂ ਟਰਮ ਇੰਸ਼ੋਰੈਂਸ, ਕੋਈ ਵੀ ਕਿਸੇ ਤਰੀਕੇ ਦੀ ਇੰਸ਼ੋਰੈਂਸ ਤੁਸੀਂ ਕਰਾਉਣਾ ਚਾਹੁੰਦੇ ਹੋ, ਤੁਸੀਂ ਆਪਣੇ ਨਾਲ ਕੰਟੈਕਟ ਕਰ ਸਕਦੇ ਹੋ। ਤੇ ਮੈਂ ਤਾਂ ਹੀ ਮੈਂ ਵਰਕ ਫਰੋਮ ਹੋਮ ਕਰਦੀ ਹੈਗੀ, ਜੇ ਕੋਈ ਕੰਮ ਵੀ ਕਰਨਾ ਚਾਹੁੰਦਾ ਆ ਮੇਰੇ ਨਾਲ, ਉਹ ਜੁਆਇਨ ਵੀ ਕਰ ਸਕਦਾ ਆ।